ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦੇ ਲੀਡਰ ਦੱਸਦਾ, ਆਪਣੇ ਆਪ ਨੂੰ ਪ੍ਰੈਸ ਦੇ ਨੁਮਾਇੰਦੇ ਦੱਸਦੇ ਆ, ਤੇ ਉਹ ਸ਼ਹਿਰ ਦੇ ਜਿਹੜੇ ਇੱਜ਼ਤਦਾਰ ਲੋਕ ਨੇ, ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨੇ, ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ, ਮੂੰਹ ਬੰਨ੍ਹ ਕੇ ਉਹਨਾਂ ਨੂੰ ਭੇਜ ਕੇ, ਉਹਨਾਂ ਕਰਕੇ ਵੇਖੋ ਜੀ ਆਹ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ, ਵੀ ਤੁਸੀਂ ਉਹਦੇ ਨਾਲ ਇਹ ਕੀਤਾ, ਤੁਸੀਂ ਉਹਦੇ ਨਾਲ ਉਹ ਕੀਤਾ, ਉਹਨੂੰ ਬਲੈਕਮੇਲਿੰਗ ਕਰਕੇ। ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜਿਹੀ ਗੱਲ ਨਹੀਂ ਹੋਈ, ਉਹ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਹੋਇਆ ਤੇ ਕੁੜੀ ਰੌਲਾ ਪਾ ਰਹੀ ਹੈ, ਤੁਹਾਡਾ ਨਾਂ ਲੈ ਰਹੀ ਆ, ਤੁਸੀਂ ਕਿਹਨੂੰ ਕਿਹਨੂੰ ਸਫਾਈ ਦਓਗੇ। ਉਹਦੇ ਕੋਲ ਬਲੈਕਮੇਲਿੰਗ ਕਰਕੇ, ਉਹਦੇ ਕੋਲ ਉਹਦੇ ਕੋਲ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ। ਇਸ ਸੰਬੰਧੀ ਇਕੱਲਾ ਅੰਮ੍ਰਿਤਸਰ ਨਹੀਂ, ਅੰਮ੍ਰਿਤਸਰ ਦੇ ਨੇੜੇ ਨੇੜੇ ਕਈ ਪਿੰਡਾਂ ਦੇ, ਰਮਦਾਸ ਏਰੀਏ ਦੇ ਕੁਝ ਮੋਹਤਬਰ ਆਦਮੀ, ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿਹਾ ਕਿ ਪੈਸਾ ਲੈ ਲਓ ਯਾਰ, ਤੂੰ ਸਾਡੀ ਕੋਈ ਇੱਜ਼ਤ ਨਾ, ਅਸੀਂ ਕਿਹਨੂੰ ਕਿਹਨੂੰ ਸਫਾਈ ਦੇਵਾਂਗੇ। ਇਸ ਤਰ੍ਹਾਂ ਦੀ ਚੱਲਦਿਆਂ ਚੱਲਦਿਆਂ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ, ਜੋ ਜੁਝਾਰ ਸਿੰਘ ਆ, ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਆਪਣੇ ਕਰੈਕਟਰ ਪ੍ਰਤੀ ਬੜਾ ਸੱਚਾ ਸੁੱਚਾ ਸੀ, ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ, ਗੁਰੂ ਸਾਹਿਬ ਤੇ ਭਰੋਸਾ ਸੀ। ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ। ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ। ਉਹਨੇ ਦੱਸਿਆ ਕਿ ਇੱਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਉਰਫ ਅਮਰਿੰਦਰ, ਉਹਨਾਂ ਦੇ ਨਾਲ ਇਹਨਾਂ ਨੇ ਬਲੈਕਮੇਲ ਕਰਦੇ ਨੇ, ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ, ਉਹਦੇ ਤੇ ਉਹ ਬੋਲਦੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ, ਜੇ ਕੀਤਾ, ਇਸ ਤਰ੍ਹਾਂ ਦੀ ਕਰਕੇ ਉਹਨੂੰ ਮੁੜ ਕੇ ਉਹਦੇ ਕੋਲ ਪੈਸੇ, ਉਹਨਾਂ ਕੋਲ ਦਸ ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ ਦਸ ਲੱਖ ਰੁਪਈਆ ਦਿਓ, ਅਸੀਂ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ, ਨਹੀਂ ਪ੍ਰੈਸ ਨੂੰ ਦੇਵਾਂਗੇ, ਨਹੀਂ ਇਹ ਕਰਾਂਗੇ। ਜਿਹਦੇ ਸਬੰਧ ਵਿੱਚ ਉਹਨਾਂ ਦੇ ਇਹ ਇਨਫੋਰਮੇਸ਼ਨ ਸਾਡੇ ਐਸਆਈ ਗੁਰਚਰਨ ਸਿੰਘ ਦੇ ਪਾਸ ਆਈ ਸੀ, ਥਾਣਾ ਮਕਬੂਲਪੁਰਾ, ਜੋ ਉਹਨਾਂ ਨੇ ਉਹਦੇ ਤੇ ਮੁਕੱਦਮਾ ਨੰਬਰ ਉਣੰਜਾ ਡੇਟਡ ਤੀਹ ਤਿੰਨ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਬਾਹਠ ਤਿੰਨ ਸੌ ਇਕਵੰਜਾ ਦੋ ਤਿੰਨ, ਇਕਾਹਠ ਅਬਲੀਕ ਦੋ, ਇੱਕ ਸੌ ਗਿਆਰਾਂ ਬੀਐਨਐਸ ਥਾਣਾ ਮਕਬੂਲਪੁਰਾ, ਬੀਐਨਐਸ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸਤੀਸ਼ ਕਪੂਰ, ਮਕਾਨ number F six Diamond Woollen Mill G T Road Chheharta, ਜਿਸ ਨੂੰ ਤੀਹ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ। ਅਨਿਲ ਉਰਫ ਅਮਰਿੰਦਰ ਸਿੰਘ ਪੁੱਤਰ ਅਜੈਬ ਸਿੰਘ, ਜਿਨ੍ਹਾਂ ਨੂੰ ਇਕੱਤੀ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ, ਇੱਕ ਪੂਜਾ, ਕੁਲਵਿੰਦਰ ਤੇ ਮੋਨਿਕਾ, ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ, ਉਹ ਵੀ ਇਹਨਾਂ ਦੇ ਨਾਲ ਸਾਜ਼ਿਸ਼ ਰਲ ਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ, ਪੈਸੇ ਵਸੂਲਦੀਆਂ ਨੇ। ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ, ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ, ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਯੈਲੋ ਕਾਰਡ ਨਹੀਂ ਹੈਗਾ। ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ, ਦੂਜੇ ਦੱਸ ਕੇ ਤੇ ਬਲੈਕਮੇਲਿੰਗ ਕਰਦੇ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ। ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ, ਇਹ ਬਹੁਤ ਵੱਡਾ ਗੰਦ ਸ਼ਹਿਰ 'ਚ ਜਿਹੜਾ ਤੁਸੀਂ ਮੁਕਾਇਆ ਵਾ, ਜਿਹਦੇ ਨਾਲ ਅੱਜ ਮੁਕੱਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ, ਉਹਨਾਂ ਨੂੰ ਜਲਦੀ ਗ੍ਰਿਫਤਾਰ।
ਕੰਟੈਕਟ ਕਰਦੀਆਂ ਸੀ, ਵੀਡੀਓ ਕਾਲ ਕਰਦੀਆਂ ਸੀ, ਕੀ ਕਰਦੀਆਂ ਸੀ?
ਕਿਸ ਤਰੀਕੇ ਦੇ ਨਾਲ ਕਰਨਾ
ਕੁੜੀਆਂ ਇੱਦਾਂ ਜੀ ਮੂੰਹ ਬੰਨ੍ਹ ਲੈਂਦੀਆਂ ਸੀ, ਮੂੰਹ ਬੰਨ੍ਹ ਕੇ ਵੀਡੀਓ ਬਣਾਉਂਦੀਆਂ ਸੀ, ਮੂੰਹ ਬਣਾ ਕੇ ਉਹਦਾ ਨਾਂ ਲੈਂਦੀਆਂ ਸੀ, ਤੁਸੀਂ ਮੇਰੇ ਨਾਲ ਆਹ ਕੀਤਾ, ਤੁਸੀਂ ਮੈਨੂੰ ਇੱਥੇ ਉਹ ਬੁਲਾਇਆ, ਉਹ ਕੀਤਾ ਜੀ, ਮੈਂ ਤੁਹਾਡੇ ਮੁਕੱਦਮਾ ਦਰਜ ਕਰਾ ਦਾਂਗੇ ਰੇਪ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੇ ਸੀ।
ਨੇ ਵੀਡੀਓ ਕਾਲਿੰਗ ਦੇ ਉੱਪਰ ਕਰਦੀ ਸੀ?
ਵੀਡੀਓ ਵੀਡੀਓ ਕਾਲਿੰਗ ਕਰਕੇ ਉਹਨਾਂ ਨੂੰ ਕਿ ਮੂੰਹ ਬੰਨ੍ਹ ਇਹ ਨੰਬਰ ਲੈਂਦੇ ਸੀ।
ਤੇ ਨੰਬਰ ਕਿੱਥੋਂ ਆਉਂਦੇ ਸੀ ਇਹਨਾਂ ਕੋਲ? ਨੰਬਰ ਕਿੱਥੋਂ ਆਉਂਦੇ?
ਵੇਖੋ ਜੀ, ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ, ਇੱਕ ਪ੍ਰੈਸ ਤੇ ਵੀ ਦੱਸਦੇ ਆ, ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਇਹ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ। ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਹੋ, ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ ਚ ਆਉਂਦੇ ਜਾਂਦੇ, ਇਹਨਾਂ ਨੂੰ ਪਤਾ ਵਾ ਵੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਛ ਨਹੀਂ ਸਮਝਦੇ, ਇੱਜ਼ਤ ਨੂੰ ਆਪਣੀ ਵੱਡੀ ਸਮਝਦੇ ਆ।
ਸਰ, ਇਹਨਾਂ ਨੇ ਕੁਝ ਹੋਟਲਸ ਵੀ ਕਿਰਾਏ ਤੇ ਲਿੱਤੇ ਹੋਏ ਸੀ, ਏਦਾਂ ਦੀ ਗੱਲ ਸਾਹਮਣੇ ਆਈ ਹੈ।
ਜਿਹੜਾ ਲੱਗਾ
ਹਾਂਜੀ ਜੀ, ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫਤੀਸ਼ ਜਿਹੜੀਆਂ ਸਾਡਾ ਤਫਤੀਸ਼ ਦਾ ਪਾਰਟ ਆ, ਜਿਹਨੂੰ ਅਜੇ ਹੁਣੇ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ, ਕਿਸੇ ਦੇ ਘਰ ਚਲ ਜਾਂਦੇ ਸੀ, ਘਰ ਚਲ ਜਾਂਦੀਆਂ ਸੀ ਲੜਕੀਆਂ, ਮੁੜ ਕੇ ਉੱਥੇ ਦੂਜੇ ਇਹ ਜਾਂ ਮਗਰੋਂ ਤਿੰਨ ਚਾਰ ਜਣੇ ਮਗਰ ਚਲ ਜਾਂਦੇ ਸੀ, ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਵਾੜੀਆਂ ਨੇ। ਉਹ ਬੰਦਾ ਕਹਿੰਦਾ ਨਹੀਂ ਮੈਂ ਤੇ ਵਾੜੀਆਂ, ਕਹਿੰਦੇ ਆਹ ਦੇਖੋ ਕੁੜੀਆਂ ਤੁਹਾਡੇ ਕੋਲ। ਉਹ ਫਿਰ ਰੌਲਾ ਪਾਉਣ ਲੱਗ ਪੈਂਦੀਆਂ ਸੀ ਵੀ ਹਾਂ ਇਹਨਾਂ ਜੀ ਮੈਨੂੰ ਬੁਲਾਇਆ ਸੀ ਜੀ ਘਰ, ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ, ਮੈਨੂੰ ਇਹ ਕਰਨ ਲੱਗਾ ਸੀ। ਇਹਨਾਂ ਨੂੰ ਪਤਾ ਸੀ ਵੀ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ, ਦੋ ਰਹਿੰਦੇ ਨੇ, ਕਿ ਲੇਡੀਜ਼ ਇੱਥੇ ਨਹੀਂ ਰਹਿੰਦੀਆਂ। ਇਹ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਵਸੂਲੇ।
ਕਿੰਨੀ
ਜਿਹੜੇ